ਜਿੱਥੇ ਤੁਸੀਂ ਸਾਰੇ ਬੈਠੇ ਜੇ, ਇਹ ਜਿਹੜੀ ਜਗ੍ਹਾ ਹੈ, ਇਹ Nehklank ਨਰੈਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀਂ ਦੇ ਖੇਤ ਆ। ਇਹ ਕਣਕਪੁਰੀ ਦੇ ਖੇਤ ਆ ਹਰ ਸੰਗਤ ਜੀ। ਔਰ ਹੀਰਾ ਘਾਟ ਦੀ ਤੀਜੀ ਪੌੜੀ ਹੈ ਜਿਹੜੀ ਜਗ੍ਹਾ, ਹੀਰਾ ਘਾਟ ਦੀ ਤੀਜੀ ਪੌੜੀ, ਕਣਕਪੁਰੀ ਦੇ ਖੇਤ, ਘਵਿੰਡ ਦੇ ਖੇਤ, ਕਲਸੀਆਂ ਦੇ ਖੇਤ। ਔਰ ਇੱਥੇ Nehklank ਨਰੈਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਅਵਤਾਰ ਚੌਵੀਂ ਜੀ ਨੇ ਆਪਣੇ ਚਰਨ ਕਮਲਾਂ ਦੀ ਛੋਹ ਦਿੱਤੀ ਔਰ ਬੇਅੰਤ ਖੇਲਾਂ ਆਪਣੇ ਸਿੱਖਾਂ ਭਗਤਾਂ ਦੇ ਨਾਲ ਇਸ ਧਰਤੀ ਤੇ ਕੀਤੀਆਂ। ਇਸ ਜਗ੍ਹਾ ਤੇ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਦੇਹ ਕਰਕੇ ਹਲ ਵੀ ਵਾਹਿਆ ਔਰ ਗੁਰਸਿੱਖ ਬੁੱਧ ਸਿੰਘ ਨੇ ਬੌਲਦ ਭੇਟਾ ਕੀਤਾ, ਉਸ ਦਾ ਵੀ ਲੇਖ ਬਣਿਆ ਔਰ ਉਹ ਵੀ ਲਿਖਤ ਹਰ ਸੰਗਤ ਜੀ ਉਸ ਦੇ ਪਰਥਾਏ ਵੀ ਸੱਚੇ ਪਾਤਸ਼ਾਹ ਨੇ ਮਹਾਰਾਜ ਸ਼ੇਰ ਸਿੰਘ ਜੀ ਨੇ ਜੋਤ ਸਰੂਪ ਹੋ ਕੇ ਲਿਖਤ ਕਰਵਾ ਦਿੱਤੀ। ਹਰ ਸੰਗਤ ਜੀ, ਉਹ ਗੁਰਸਿੱਖ ਬੁੱਧ ਸਿੰਘ ਜਿਸ ਨੇ ਬਲਦ ਦੀ ਸੇਵਾ ਕੀਤੀ, ਉਸ ਸਿੱਖ ਦੇ ਘਰ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਦੇਹ ਕਰਕੇ ਨੌ ਵਾਰ ਭੋਗ ਲਾਇਆ, ਨੌ ਵਾਰ ਭੋਗ ਲਾਇਆ ਔਰ ਇੰਨੀ ਦਇਆ ਕੀਤੀ। ਹਰ ਸੰਗਤ ਜੀਓ, ਜਨਮ ਸਾਖੀ ਹੈ, ਸੁਰਤ ਕਰਕੇ ਸੁਣਨਾ। ਬਾਬੇ ਮਣੀ ਸਿੰਘ ਜਾ ਕੇ ਪੰਜ ਸਿੱਖ ਘੱਲਣੇ ਤੇ ਸੱਚੇ ਪਾਤਸ਼ਾਹ ਸਾਰੇ ਪਰਿਵਾਰ ਸਮੇਤ ਹੋਲੇ ਮਹੱਲੇ ਤੇ ਰਾਮਪੁਰੇ ਜਾਣਾ। ਹਰ ਸੰਗਤ ਜੀਓ, ਇਹ ਸਾਖੀ ਆਪਾਂ ਕਿਉਂ ਲੈਣ ਲੱਗੇ ਆ, ਕਿਉਂ ਪੜ੍ਹਨ ਲੱਗੇ ਆ, ਕੀ ਕਾਰਨ ਹੈ? ਜਨਮ ਸਾਖੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਉੱਪਰ ਕੀ ਲਿਖਿਆ ਹੈ? ਬਾਬੇ ਮਣੀ ਸਿੰਘ। ਬਾਬੇ ਮਣੀ ਸਿੰਘ ਵੀ ਦੇਹ ਵਾਲੇ, ਪੰਜ ਤੱਤ ਦੇਹ ਕਰਕੇ ਸਾਹਮਣੇ ਫੋਟੋ ਆ, ਦੇਹ ਵਾਲੇ ਹੋਏ ਨਾ ਸਰਗੁਣ ਸਰੂਪ ਬਾਬਾ ਮਣੀ ਸਿੰਘ। ਪੰਜ ਸਿੱਖ ਜਿਹੜੇ ਘੱਲੇ ਉਹ ਵੀ ਦੇਹ ਵਾਲੇ, ਦੇਹ ਕਰਕੇ ਸਰਗੁਣ ਸਰੂਪ ਪੰਜ ਸਿੱਖ। ਜਿਸ ਸੱਚੇ ਪਾਤਸ਼ਾਹ ਨੂੰ ਲੈਣ ਆਏ, ਸੱਚੇ ਪਾਤਸ਼ਾਹ ਨੂੰ ਲੈਣ ਆਏ, ਉਹ ਸੱਚਾ ਪਾਤਸ਼ਾਹ ਵੀ ਸੱਚੇ ਪਾਤਸ਼ਾਹ ਵੀ ਸਾਹਮਣੇ ਦੇਹ ਕਰਕੇ ਸੈਂਟਰ ਦੇ ਵਿੱਚ ਫੋਟੋ ਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਔਰ ਹੋਲੇ ਮਹੱਲੇ ਤੇ ਰਾਮਪੁਰੇ ਜਾਣਾ। ਔਰ ਰਾਮਪੁਰਾ ਜਿਹੜਾ ਪਿੰਡ ਆ ਉਹ ਵੀ ਘਵਿੰਡ ਤੋਂ ਐ ਨੂੰ ਕਰਕੇ ਨਾਲ ਉਹ ਵੀ ਅਜੇ ਵੀ ਉੱਥੇ ਮੌਜੂਦ ਆ ਔਰ ਰਹਿਣਾ ਹੈ ਔਰ ਚਾਰ ਯੁੱਗ ਤੱਕ ਵਡਿਆਈ ਪਰਮੇਸ਼ਰ ਨੇ ਦਿੱਤੀ ਆ, ਸਥਾਨਾਂ ਨੂੰ ਰਹਿਣੀ ਆ।
ਔਰ ਕਣਕਪੁਰੀ ਨਗਰ ਵੀ ਚਾਰ ਯੁੱਗ ਤੱਕ ਵਡਿਆਈ ਹੈ, ਰਹਿਣੀ ਆ, ਔਰ ਇਹ ਖੇਤ ਨੇ ਕਣਕਪੁਰੀ ਦੇ। ਸੋ ਸ਼ੁਰੂ ਦੇ ਵਿੱਚ ਹੀ ਅਗਰ ਜੇ ਆਪਾਂ ਵਿਚਾਰੀਏ ਕਿ ਜਿਹੜਾ ਇਹ ਵਿਚਾਰ ਉੱਠਦਾ ਹੈ ਕਿ ਉਹ ਦੇਹ ਵਾਲਾ Nehklank ਨਹੀਂਗਾ, Nehklank ਦੇਹ ਕਰਕੇ ਨਹੀਂਗਾ, ਬਾਬਾ ਮਨੀ ਸਿੰਘ ਦੇਹ ਕਰਕੇ, ਪੰਜ ਸਿੱਖ ਦੇਹ ਕਰਕੇ, ਔਰ ਸੱਚੇ ਪਾਤਸ਼ਾਹ ਦੇਹ ਵਾਲਾ ਕਿਉਂ ਨਹੀਂ? ਜੇ ਆਪਾਂ ਇਹ ਵਿਚਾਰੀਏ ਕਿ ਸੱਚੇ ਪਾਤਸ਼ਾਹ ਜਦ ਦੇਹ ਵਾਲੇ ਦੀ ਗੱਲ ਆਉਂਦੀ ਆ, ਜਦ Nehklank ਦੇਹ ਵਾਲੇ ਦੀ ਗੱਲ ਆਉਂਦੀ ਆ, ਤੇ ਫਿਰ ਕੀ ਖੋਟੇ ਵਿਚਾਰ ਦਿੱਤੇ ਜਾਂਦੇ ਆ ਕਿ ਦੇਹ ਵਾਲਾ Nehklank ਨਹੀਂ, ਦੇਹ ਕਰਕੇ Nehklank ਨਹੀਂ, ਦੇਹ ਕਰਕੇ ਸੰਤ ਸਤਿਗੁਰੂ ਬਾਬਾ ਮਣੀ ਸਿੰਘ ਔਰ ਬਾਬੇ ਮਣੀ ਸਿੰਘ ਦੀ ਜੈ, ਔਰ ਪੰਜ ਸਿੱਖ, ਔਰ ਦੇਹ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੋ ਦੇਹ ਕਰਕੇ ਹੀ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ, ਜਿਹੜਾ ਘਵਿੰਦ ਵਾਲਾ ਪਰਿਵਾਰ, ਹੋਰ ਵੀ ਵਿਚਾਰ ਤੁਸੀਂ ਸੁਣਦੇ ਨਾ ਕਿ ਉਹਦਾ ਕੋਈ ਪਰਿਵਾਰ ਨਹੀਂ। ਸੋ ਬਾਗ ਪਰਿਵਾਰ ਵੀ ਆ ਜਿਨ੍ਹਾਂ ਦੇ ਪਰਮੇਸ਼ਰ ਮਾਇਆ ਪਾ ਦਿੰਦੇ, ਉਹਨਾਂ ਨੂੰ ਤੇ ਪਰਮੇਸ਼ਰ ਨਹੀਂ ਦੀਂਹਦਾ, ਤੇ ਪਰਿਵਾਰ ਪਰਮੇਸ਼ਰ ਦਾ ਕਿੱਥੋਂ ਦਿਸਣਾ? ਲੱਗ ਰਹੀ ਕੁਛ ਵੀ ਜਿਹਦੀ ਮੱਤ ਬੁੱਧ ਤੇ ਪਰਮੇਸ਼ਰ ਪਰਦਾ ਹੀ ਪਾ ਦਿੰਦਾ, ਉਹਨੂੰ ਤੇ ਪਰਮੇਸ਼ਰ ਨਹੀਂ ਨਜ਼ਰ ਆ ਰਿਹਾ, ਤੇ ਪਰਮੇਸ਼ਰ ਦਾ ਪਰਿਵਾਰ ਕਿੱਥੋਂ ਦਿਸੂਗਾ? ਸੋ ਗੱਲ ਆ ਬੁੱਧ ਦੇ ਮੱਤ ਦੇ ਉੱਪਰ ਪਰਦਾ ਪਾ ਦੇਣਾ। ਜਦੋਂ ਪਰਦਾ ਪਾ ਦਿੰਦਾ ਹੈ, ਆਪਣਾ ਆਪ ਵੀ ਨਹੀਂ ਨਜ਼ਰ ਆਉਣ ਦਿੰਦਾ, ਤੇ ਪਰਿਵਾਰ ਕਿੱਥੋਂ ਨਜ਼ਰ ਆਉਣਾ ਜਿਨ੍ਹਾਂ ਨੂੰ ਪਰਮੇਸ਼ਰ ਹੀ ਨਹੀਂ ਦੀਂਹਦਾ। ਸੋ ਹਰ ਸੰਗਤ ਜੀਓ ਵਿਚਾਰੋ, ਪਰਿਵਾਰ ਦੇਹ ਕਰਕੇ, ਸ਼ੇਰ ਘਰਾਨਾ ਦੇਹ ਕਰਕੇ। ਘਰਾਨਾ ਹੁੰਦਾ ਜਿਹਦਾ ਘਰ ਵਿੱਚ ਘਰ ਦਾ ਸੰਬੰਧ ਹੋਵੇ। ਆਪਾਂ ਇਹ ਸਮਝਣਾ ਕਿ ਘਰਾਨਾ ਕਿਹਨੂੰ ਕਹਿੰਦੇ ਆ। ਘਰਾਨਾ ਹੁੰਦਾ ਆ ਜਿਹੜਾ ਪਰਿਵਾਰਕ ਸੰਬੰਧ ਹੋਵੇ, ਪਰਿਵਾਰ ਦਾ, ਪਰਿਵਾਰ ਦੇ ਨਾਲ ਮੈਂਬਰ ਜਿਹੜੇ ਪਰਿਵਾਰ ਦੇ ਜੀ ਜਿਹੜੇ ਹੁੰਦੇ, ਉਹਨੂੰ ਕਿਹਾ ਜਾਂਦਾ ਘਰਾਨਾ। ਔਰ ਘਰ ਘਰਾਨਾ ਕਣਕਪੁਰੀ ਦੇ ਵਿੱਚ ਵਸਿਆ ਜਦੋਂ ਸ਼ੇਰਾਂ ਦਾ ਸ਼ੇਰ ਆਇਆ, ਔਰ ਫਿਰ ਕਣਕਪੁਰੀ ਦੇ ਵਿੱਚ ਸ਼ੇਰ ਘਰਾਨਾ ਵੀ ਵਸਿਆ। ਦੇਸ਼ ਦੀ ਵੰਡ ਹੋਈ, ਪਾਕਿਸਤਾਨ ਹਿੰਦੁਸਤਾਨ ਦੇ ਵਿੱਚੋਂ ਬਣਿਆ, ਔਰ ਉਹ ਜਿਹੜਾ ਪਰਿਵਾਰ ਸੀ, ਜਿਹੜੇ ਪਰਿਵਾਰ ਦੇ ਜੀ ਸੀ, ਉਹ ਸ਼ੇਰ ਘਰਾਨਾ ਉੱਠ ਕੇ ਕਣਕਪੁਰੀ ਨਗਰ ਨੂੰ ਛੱਡ ਕੇ, ਔਰ ਉਹ ਸ਼ੇਰ ਘਰਾਨਾ ਜਿਹੜੇ ਪਰਿਵਾਰ ਸੀ ਉਹ ਇੱਥੇ ਖੇਤ ਆਏ, ਔਰ ਉਹਦੇ ਬਾਅਦ ਫਿਰ ਕਲਸੀਆਂ ਨਗਰ ਦੇ ਵਿੱਚ ਵਾਸਾ ਹੋਇਆ ਉਸ ਸ਼ੇਰ ਘਰਾਨੇ ਦਾ। ਔਰ ਸ਼ੇਰ ਘਰਾਨਾ ਜਿਹੜਾ ਤੁਹਾਨੂੰ ਪਤਾ ਹੀ ਆ ਕਿੱਥੇ ਆ ਤੇ ਕਿਹੜਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਸੋ ਲਿਖਤਾਂ ਦੇ ਵਿੱਚ ਘਰ, ਘਰਾਨਾ ਔਰ ਪਰਿਵਾਰ, ਮਾਤਾ ਜੀ ਦਾ ਨਾਮ, ਪਿਤਾ ਜੀ ਦਾ ਨਾਮ ਔਰ ਪਰਿਵਾਰ ਦੇ ਜਿਹੜੇ ਜੀ ਆ ਉਹਨਾਂ ਦੇ ਨਾਮ, ਸਾਹਿਬਜ਼ਾਦਿਆਂ ਦੇ ਨਾਮ, ਬਾਬਾ ਰੰਗਾ ਸਿੰਘ ਜੀ ਸੱਚੇ ਪਾਤਸ਼ਾਹ ਜੀ ਦੇ ਚਾਚਾ ਜੀ ਦੇਹ ਕਰਕੇ ਉਹਨਾਂ ਦਾ ਨਾਮ ਔਰ ਬੇਅੰਤ ਖੇਲਾਂ ਪਾਤਸ਼ਾਹ ਨੇ ਆਪਣੀਆਂ ਲਿਖਾਈਆਂ। ਸੋ ਸ਼ੁਰੂ ਦੇ ਵਿੱਚ ਹੀ ਸਾਖੀ ਸ਼ੁਰੂ ਕਰਨ ਤੋਂ ਪਹਿਲਾਂ ਹੀ ਜਿਹੜਾ ਸਾਰੇ ਬਚਨ ਇੱਥੇ ਕਿ ਆਪਾਂ ਸੱਚ ਸੁਣਨਾ ਹੈ, ਸੱਚ ਤੇ ਚੱਲਣਾ ਹੈ, ਔਰ ਸੱਚ ਸੁਣਨਾ, ਸੱਚ ਤੇ ਚੱਲਣਾ, ਔਰ ਸੱਚ ਦਾ ਰਸਤਾ ਹੈ, ਸੱਚ ਦਾ ਮਾਰਗ ਆ, ਔਰ ਸੱਚ ਤੇ ਚੱਲ ਕੇ ਹੀ ਆਪਣਾ ਪਾਰ ਉਤਾਰਾ ਹੋਣਾ ਹੈ। ਸੱਚ ਤੋਂ ਬਿਨਾ ਪਾਰ ਉਤਾਰਾ ਹੋਣ ਵਾਲਾ।